Hello YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਣੇ ਆ। ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ ਐਵਰੀਵਨ, ਅੱਜ ਆਏ ਹਾਂ ਜੀ ਏਅਰਿੰਗਸ ਕਲੈਕਸ਼ਨ ਲੈ ਕੇ। ਬਹੁਤ ਸਾਰੇ ਮੈਸੇਜ ਆ ਰਹੇ ਸੀ। ਪਹਿਲਾਂ ਫੁੱਟਵੇਅਰ ਕਲੈਕਸ਼ਨ ਮੈਂ ਯਾਰ ਜਿੰਨੇ ਕੁ ਮੇਰੇ ਕੋਲ ਸੀ ਹਨਾ, ਫੁੱਟਵੇਅਰ ਕਲੈਕਸ਼ਨ ਤੁਸੀਂ ਪਿਛਲਾ ਵੇਖਿਆ ਹੀ ਹੋਣਾ ਹੈ vlog ਆਪਣਾ, ਤਾਂ ਮੈਂ ਆਪਣਾ shear ਕੀਤਾ, ਠੀਕ ਆ। ਤਾਂ ਹੁਣ ਏਅਰਿੰਗਸ ਦੇ ਰਿਲੇਟਡ ਕੁੜੀਆਂ ਦੇ ਜ਼ਿਆਦਾ ਆ ਰਹੇ ਸੀ ਮੈਸੇਜ, ਤਾਂ ਮੈਂ ਸਭ ਨੂੰ ਪਹਿਲਾਂ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਏਅਰਿੰਗਸ ਮੇਰੇ ਕੋਲ ਹੋਰ ਵੀ ਕਾਫੀ ਨੇ ਜੋ ਮੈਂ ਯੂਜ਼ ਨਹੀਂ ਕਰਦੀ। ਜੇਕਰ ਉਹ ਵੀ ਦੇਖਣੇ ਆ, ਉਹ ਅਗਲੀ ਵੀਡੀਓ ਆਪਣੀ ਆ ਜਾਏਗੀ, ਤਾਂ ਉਹ ਮੈਂ ਆਪਣਾ ਨਹੀਂ ਲਏ ਹਨਾ, ਅਲੱਗ ਤੋਂ, ਮਤਲਬ ਕਿ ਅਲੱਗ ਤੋਂ ਰੱਖੇ ਹੋਏ ਸੀ ਜਿਹੜੇ ਮੈਂ ਥੋੜ੍ਹੇ ਬਹੁਤੇ ਕਹਿ ਸਕਦੀ ਹਾਂ ਵੀਡੀਓ ਵਿੱਚ ਪਾ ਲੈਂਦੀ ਹਾਂ। ਏਅਰਿੰਗਸ ਜ਼ਿਆਦਾਤਰ ਮੈਂ ਪਾਉਣਾ ਪਸੰਦ ਨਹੀਂ ਕਰਦੀ। ਇਹ ਵੀ ਜਿਹੜੇ ਮੇਰੇ ਕੋਲ ਪਏ ਆ ਨਾ, ਮੈਂ ਬਹੁਤ ਘੱਟ ਪਾਉਂਦੀ ਹਾਂ, ਪਰ ਲੈ ਲੈ ਕੇ ਜ਼ਰੂਰ ਰੱਖੇ ਹੋਏ ਆ। ਤਾਂ ਅੱਜ ਤੁਹਾਨੂੰ ਦਿਖਾਉਂਦੇ ਆ ਏਅਰਿੰਗਸ ਤੇ vlog ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਡੱਬੀ ਹੈ, ਇਹਦੇ ਵਿੱਚ ਮੇਰੇ ਏਅਰਿੰਗਸ ਨੇ ਕੁਛ, ਤੇ ਇਹਨਾਂ ਨਾਲ ਦੇ ਆਪਣਾ ਨੈਕਲੈਸ ਵੀ ਹੈਗੇ ਆ। ਉਹ ਜੇਕਰ ਉਹਨਾਂ ਦੇ ਰਿਲੇਟਡ ਤੁਹਾਨੂੰ ਕਲੈਕਸ਼ਨ ਚਾਹੀਦੀ ਉਹ ਵੀ ਮੈਂ ਅਲੱਗ ਤੋਂ ਲੈ ਕੇ ਆਉਂਗੀ। ਤਾਂ ਫਾਈਨਲੀ ਇਹਦੇ ਵਿੱਚ ਵੀ ਨੇ, ਦੇਖ ਸਕਦੇ ਹੋ, ਦਿਖਾਉਂਦੇ ਆ। ਸਭ ਤੋਂ ਪਹਿਲਾਂ ਤਾਂ ਇਹ ਵਾਲਾ, ਇਹ ਏਅਰਿੰਗਸ ਮੈਂ ਆਪਣਾ ਲਏ ਸੀ, ਟੌਪ ਨਾਲ ਲਏ ਸੀਗੇ, ਜੋ ਕਿ ਮੈਂ ਆਪਣਾ ਕੋਰਸ ਟਾਈਮ ਪਾਉਂਦੀ ਹੁੰਦੀ ਸੀ, ਦੇਖ ਸਕਦੇ ਹੋ। ਫਾਈਨਲ ਮੇਰੀ ਯੂਨੀਫਾਰਮ ਨਾਲ ਦੇ ਸੀਗੇ, ਸਿੰਪਲ ਜਿਹੇ। ਇੱਕ ਇਹ ਹੋ ਗਏ, ਸੇਮ ਸੇਮ ਲਏ ਸੀ। ਤੇ ਇਹ ਮੈਨੂੰ ਸ਼ਾਇਦ ਸਿਸਟਰ ਨੇ ਗਿਫਟ ਕੀਤੇ ਸੀ ਆਪਣਾ, ਮੇਰੀ ਵੱਡੀ ਭੈਣ ਨੇ, ਦੇਖ ਸਕਦੇ ਹੋ ਤੁਸੀਂ। ਇਹਦਾ ਤੁਸੀਂ ਦੇਖ ਸਕਦੇ ਹੋ ਬਹੁਤ ਕਿਊਟ ਨੇ, ਬਟ ਮੈਂ ਬਹੁਤ ਘੱਟ ਪਾਉਂਦੀ ਹਾਂ, ਮਤਲਬ ਕਿ ਉੱਦਾਂ ਰੱਖੇ ਹੋਏ ਨੇ ਹਨਾ। ਤਾਂ ਮੈਂ ਵੀਡੀਓਜ਼ ਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ, ਆਪਾਂ ਇੱਥੇ ਕੱਢ ਕੱਢ ਕੇ ਰੱਖ ਦਿੰਦੀ ਆ ਮੈਂ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਵਾਲੇ ਲਏ ਸੀ, ਇਹ ਤਾਂ ਮੈਨੂੰ ਬਹੁਤ ਫੇਵਰੇਟ ਹੈ। ਇਹ ਪੰਜਾਬੀ ਸੂਟ ਸੀਗਾ, ਇਹਦੇ ਨਾਲ ਯੈਲੋ ਕਲਰ ਦਾ, ਉਹਦੇ ਨਾਲ ਮੈਂ ਇਹ ਲਏ ਸੀ, ਨਾਲ ਫੁਲਕਾਰੀ ਸੀ, ਦੇਖ ਸਕਦੇ ਹੋ ਤੁਸੀਂ ਇਹ ਵਾਲੇ ਏਅਰਿੰਗਸ। Then ਇਸ ਤੋਂ ਬਾਅਦ ਇਹ ਵਾਲਾ ਏਅਰਿੰਗਸ ਦੇਖ ਸਕਦੇ ਹੋ, ਇਹਦੇ ਨਾਲ ਵੀ ਸੈੱਟ ਹੈਗਾ ਆ। ਉਹ ਸਾਰੇ ਮੈਂ ਅਲੱਗ ਤੋਂ ਰੱਖੇ ਹੋਏ ਆ। ਤਾਂ ਇਹ ਓਨਲੀ ਅੱਜ ਦਾ ਵੀਡੀਓ ਹੈਗੀ ਆ ਏਅਰਿੰਗਸ ਕਲੈਕਸ਼ਨ, ਠੀਕ ਆ, ਦੇਖ ਸਕਦੇ ਹੋ। ਸੋ ਗਾਇਜ਼, ਉਸ ਤੋਂ ਬਾਅਦ ਕਿਊਟ ਕਿਊਟ ਜਿਹੇ ਨਿੱਕੇ ਨਿੱਕੇ ਵੀ ਵਿੱਚ ਹੈਗੇ, ਤੇ ਟਿੱਕਾ ਹੋ ਗਿਆ ਵਿੱਚੋਂ ਨਾ, ਵੈਸੇ ਮੈਂ ਟਿੱਕੇ ਕੱਢ ਕੇ ਰੱਖੇ ਹੋਏ ਆ। ਵਾਹਿਗੁਰੂ, ਮੈਨੂੰ ਪਤਾ ਹੀ ਸੀ। ਸੋ ਗਾਇਜ਼, ਆ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਪਿਆਰੇ ਪਿਆਰੇ ਜਿਹੇ, ਇਹ ਵੀ ਮੇਰੇ ਸੂਟ ਨਾਲ ਦੇ ਆ।
Then ਇਹ ਵਾਲਾ ਵੀ ਪੂਰਾ ਸੈੱਟ ਹੀ ਹੈ ਪੰਜਾਬੀ ਸੂਟ ਦੇ ਨਾਲ ਏਅਰਿੰਗਸ ਇਹ ਵਾਲੇ ਦੇਖ ਸਕਦੇ ਹੋ। ਐਂਡ ਉਸ ਤੋਂ ਬਾਅਦ ਇਹ ਅਸੀਂ ਮਾਘੀ ਤੋਂ ਸੈੱਟ ਲਿਆ ਸੀ। ਇਹਨੂੰ ਤਕਰੀਬਨ 2.5 ਸਾਲ 3 ਸਾਲ ਹੋ ਚੱਲੇ ਆ, ਇਹ ਉੱਦਾਂ ਹੀ ਪਿਆ ਹੋਇਆ, ਇੱਕ ਵਾਰ ਵੀ ਮੈਂ ਪਾਇਆ ਨਹੀਂ। ਇੱਦਾਂ ਦੇ ਮੇਰੇ ਕੋਲ ਸੈੱਟ ਪਏ ਜੋ ਮੈਂ ਇੱਕ ਵਾਰ ਵੀ, ਵੈਸੇ ਮੈਂ ਸੱਚ ਦੱਸਾਂ ਨਾ, ਇਹਨਾਂ ਵਿੱਚੋਂ ਜਿੰਨੇ ਵੀ ਏਅਰਿੰਗਸ ਹੈ ਨਾ, ਮੈਂ ਕਦੇ ਰੀਅਲ ਵਿੱਚ ਪਾਏ ਹੀ ਨਹੀਂ ਬਾਹਰ, ਬਸ ਲੈ ਲੈ ਕੇ ਰੱਖਣਾ, ਵੀਡੀਓਜ਼ ਵਿੱਚ ਪਾ ਲੈਣਾ, ਅਦਰਵਾਈਜ਼ ਮੈਂ ਬਹੁਤ ਘੱਟ ਪਾਉਂਦੀ ਹਾਂ। ਤਾਂ ਦੇਖ ਸਕਦੇ ਹੋ ਤੁਸੀਂ। ਤੇ ਇੱਕ ਇਹ ਵਾਲੇ ਹਲਕੇ ਜਿਹੇ, ਇਹ ਵੀ ਮੇਰੇ ਉਹਦੇ ਨਾਲ ਸੀ, ਯੂਨੀਫਾਰਮ ਨਾਲ ਸੀ, ਦੇਖ ਸਕਦੇ ਹੋ। ਇੱਕ ਇਹ ਵਾਲੇ ਛੋਟੇ ਛੋਟੇ, ਜੋ ਕਿ ਤੁਸੀਂ ਮੇਰਾ ਨਿਊ ਚੈਨਲ ਤੇ ਮੇਕਅਪ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਪਾਏ ਸੀਗੇ। ਇਹੋ ਜਿਹੇ ਤੁਸੀਂ ਟੌਪਸ ਜਿਹੜੇ ਆਪਣਾ ਰੰਗ ਬਰੰਗੇ ਹੁੰਦੇ ਆ ਨਾ, ਲੋਕਟਨ ਜੇ, ਇਹ ਮੈਂ ਫੁਲਕਾਰੀ ਨਾਲ ਲੈਣਾ ਜ਼ਿਆਦਾ ਪਸੰਦ ਕਰਦੀ ਹਾਂ, ਇਹੋ ਜਿਹੇ ਏਅਰਿੰਗਸ। ਤਾਂ ਹੁਣ ਮੈਂ ਬਹੁਤ ਘੱਟ ਲੈਂਦੀ ਹਾਂ ਕਿਉਂਕਿ ਮੈਂ ਪਾਉਂਦੀ ਨਹੀਂ ਆ, ਤੁਸੀਂ ਦੇਖ ਸਕਦੇ ਹੋ। ਇੱਕ ਇਹ ਵਾਲੇ, ਇਹਦੇ ਨਾਲ ਇੱਕ ਬਹੁਤ ਸੋਹਣਾ ਨੈਕਲੈਸ ਹੈ ਪਿਆਰਾ ਜਿਹਾ, ਦੇਖ ਸਕਦੇ ਹੋ, ਛੋਟੇ ਛੋਟੇ ਆ। ਉਸ ਤੋਂ ਬਾਅਦ ਇਹ ਵਾਲਾ ਖੋਲਦੇ ਆ। ਸੋ ਗਾਇਜ਼, ਇਹਦੇ ਵਿੱਚ ਵੀ ਨਾ ਆਪਣਾ ਮੈਂ ਯਾਨੀ ਕਿ ਵੀਡੀਓਜ਼ ਲਈ ਲੈ ਲੈ ਕੇ ਰੱਖੇ ਹੋਏ ਆ, ਬਟ ਮੈਂ ਵੀਡੀਓਜ਼ ਲਈ ਨਹੀਂ ਕਹੂੰਗੀ ਹਨਾ, ਤਾਂ ਵੀਡੀਓਜ਼ ਵਿੱਚ ਪਾਉਣਾ ਪਸੰਦ ਕਰਦੀ ਹਾਂ ਪੰਜਾਬੀ ਸੂਟ ਦੇ ਨਾਲ ਏਅਰਿੰਗ। ਸਭ ਤੋਂ ਪਹਿਲਾਂ ਤਾਂ ਇਹਨੂੰ ਓਪਨ ਕਰੂੰਗੀ ਮੈਂ, ਦੇਖ ਸਕਦੇ ਹੋ ਇਦਾਂ ਦੀ ਪੈਕਿੰਗ ਹੈ ਇਹਦੀ, ਪਿੰਕ। ਇਹਦੇ ਨਾਲ ਦਾ ਮੇਰਾ ਸੂਟ ਇੱਕ ਸਟਿਚ ਹੋ ਰਿਹਾ ਆ, ਤਾਂ ਇਹਦੀ ਵੀਡੀਓ ਵੀ ਬਹੁਤ ਜਲਦੀ ਆਏਗੀ, ਆਪਾਂ ਮੇਕਅਪ ਕਰਾਂਗੇ। ਦੇਖ ਸਕਦੇ ਹੋ ਕਿੰਨੇ ਪਿਆਰੇ ਆ। ਇਹ ਨਿਊਡ ਜਿਹਾ ਕਲਰ ਲਿਆ ਸੀ ਮੈਂ, ਇਹ ਹਰੇਕ ਸੂਟ ਨਾਲ ਵੀ ਪੈ ਸਕਦੇ ਆ, ਲਾਈਟ ਲਾਈਟ ਸੂਟ ਜਿਹੜੇ ਹੁੰਦੇ ਆ। ਉਸ ਤੋਂ ਬਾਅਦ ਇਹ ਯੈਲੋ, ਇਹ ਤਾਂ ਹਜੇ ਤੱਕ ਓਪਨ ਹੀ ਨਹੀਂ ਕੀਤੇ। ਐਂਡ ਇਹ ਵਾਲੇ ਵੀ ਫੁਲਕਾਰੀ ਦੇ ਨਾਲ ਹੀ ਸੀ ਸਾਰੇ, ਮਤਲਬ ਕਿ ਨਾ ਜਿਵੇਂ ਪੰਜਾਬੀ ਸੂਟ ਦੇ ਨਾਲ ਹੀ ਨੇ, ਦੇਖ ਸਕਦੇ ਹੋ। ਜੋ ਕਿ ਹੱਲੇ ਮੈਂ ਵੀਡੀਓ ਸ਼ੂਟ ਜਿਨ੍ਹਾਂ ਵਿੱਚ ਹੱਲੇ ਕਰਨੀਆਂ ਵੀ ਨੇ, ਕੁਛ ਦੇ ਵਿੱਚ ਇਹਨਾਂ ਵਿੱਚ ਮੈਂ ਕੀਤੀ ਹੋਈ ਹੈ ਵੀਡੀਓ ਸ਼ੂਟ ਆਪਣੀ। ਇੱਕ ਇਹ ਵਾਲੇ ਏਅਰਿੰਗਸ ਬਹੁਤ ਪਿਆਰੇ ਆ, ਦੇਖ ਸਕਦੇ ਹੋ।
ਇਹਦੇ ਨਾਲ ਵੀ ਇਹ ਵੀ ਪੂਰਾ ਸੈੱਟ ਹੀ ਹੈ। ਇਹ ਵਾਲੇ ਈਅਰਿੰਗਸ ਦੇਖ ਸਕਦੇ ਹੋ। ਐਂਡ ਉਸ ਤੋਂ ਬਾਅਦ ਇਹ ਲਾਸਟ ਰੈੱਡ ਕਲਰ ਦੇ, ਜੋ ਕਿ ਇਹ ਮੈਂ ਹਾਲੇ ਇੱਕ ਵਾਰ ਵੀ ਨਹੀਂ, ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ, ਤਾਂ ਮੈਂ ਪਾਏ ਹੀ ਨਹੀਂ ਹੈ, ਬਸ ਲੈ ਲੈ ਕੇ ਰੱਖਣ ਦਾ ਸ਼ੌਂਕ ਹੈ ਮੈਨੂੰ। ਸੋ then ਖਤਮ। ਸੋ ਐਵਰੀਵਨ, ਇਹ ਸੀ ਮੇਰੀ ਈਅਰਿੰਗਸ ਕਲੈਕਸ਼ਨ। ਐਂਡ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ, ਵਲੌਗ ਲੱਗਾ ਛੋਟਾ ਜਿਹਾ ਮੇਰਾ। ਤਾਂ ਅੱਜ ਮੈਂ ਸੋਚਿਆ ਸੀ ਕਲੈਕਸ਼ਨ ਦੇ ਰਿਲੇਟਡ ਹੀ ਬਣਾਉਂਗੀ। ਜੇਕਰ ਤੁਸੀਂ ਮੇਰੇ ਜਿਹੜੇ ਪੁਰਾਣੇ ਪਏ ਹੋਏ ਨੇ, ਜਿਹੜੇ ਮੈਂ ਨਹੀਂ ਵੀ ਪਾਉਂਦੀ ਹਨਾ, ਕਈ ਟੁੱਟੇ ਫੁੱਟੇ ਵੀ ਕਹਿ ਸਕਦੀ ਹਾਂ, ਉਹ ਹਾਲੇ ਤੱਕ ਵੀ ਪਏ ਹੋਏ ਨੇ। ਤਾਂ ਕੁਛ ਮੈਂ ਮਤਲਬ ਕਿ ਜਿੱਦਾਂ ਕਿ ਸੱਟ ਸੁੱਟ ਦਿੰਦੀ ਆ ਮੈਂ, ਮਤਲਬ ਬਹੁਤ ਘੱਟ, ਬਸ ਲੈ ਲੈ ਕੇ ਰੱਖੀ ਜਾਣਾ, ਉਹ ਪਿਆ ਪਿਆ ਹੋਏ ਸਮਾਨ ਹਨਾ। ਤਾਂ ਵੈਸੇ ਮੈਂ ਇਹ ਨਹੀਂ ਕਹਿੰਦੀ ਮੇਰੇ ਲਈ ਇਹ ਫਾਲਤੂ ਹੈ, ਮੇਰੇ ਲਈ ਇਹ ਬਹੁਤ ਜ਼ਿਆਦਾ ਮਤਲਬ ਖਾਸ ਕਹਿ ਸਕਦੀ ਹਾਂ ਵੀ ਮੈਂ ਸਾਂਭ ਕੇ ਰੱਖੇ ਹੋਇਆ, ਸਾਂਭ ਕੇ ਰੱਖੇ ਹੋਏ ਆ।
ਆ ਵੇਖ ਆ ਵਿੱਚੋਂ ਕੱਢ ਕੇ ਕਿਵੇਂ ਦੇ।
ਹਾਂ, ਤੇ ਇੱਕ ਵਾਰੀ ਵੀ ਇਹਦੀ ਓਪਨਿੰਗ ਨਹੀਂ ਕੀਤੀ, ਇਹ ਮੈਂ ਹੁਣ ਕਰਨ ਲੱਗੀ ਹਾਂ ਹਨਾ। ਇਹਦੀ ਆਪਾਂ ਓਪਨਿੰਗ ਕਰਦੇ ਹਾਂ। ਬਾਕੀ ਮੇਰੇ ਲਈ ਇਹ ਬਹੁਤ ਵਧੀਆ ਹਨਾ। ਹਾਲੇ ਮੈਂ ਆਪਣੇ ਸੂਟ ਸਟਿਚ ਕਰਵਾਉਣੇ ਆ ਕਈਆਂ ਨਾਲ ਦੇ, ਤਾਂ ਉਹ ਪੰਜਾਬੀ ਲੁੱਕ ਦੇ ਵਿੱਚ ਈਅਰਿੰਗ ਸੋਹਣੇ ਲੱਗਦੇ, ਬਟ ਮੈਂ ਬਹੁਤ ਘੱਟ ਪਾਉਣੀ ਆ। ਯਾਨੀ ਕਿ ਆਹ ਦੇਖ ਸਕਦੇ ਹੋ ਯੈਲੋ ਕਲਰ ਕਿੰਨਾ ਪਿਆਰੇ ਆ। ਸੋ ਗਾਇਜ਼, ਜ਼ਰੂਰ ਦੱਸਿਓ ਤੁਹਾਨੂੰ ਮੇਰੀ ਈਅਰਿੰਗਸ ਕਲੈਕਸ਼ਨ ਕਿੱਦਾਂ ਲੱਗੀ। ਜੇਕਰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਐਂਡ ਨੈਕਸਟ ਕਲੈਕਸ਼ਨ ਜ਼ਰੂਰ ਦੱਸਿਓ ਕਿਸ ਰਿਲੇਟਡ ਆਵੇ, ਪੁਰਾਣੀ ਈਅਰਿੰਗਸ ਕਲੈਕਸ਼ਨ ਕਿ ਕੋਈ ਹੋਰ ਕਲੈਕਸ਼ਨ ਤੇ, ਤਾਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਤਾਂ ਫਾਈਨਲੀ ਅੱਜ ਦੀ ਮੇਰੀ ਛੋਟੀ ਜਿਹੀ ਵੀਡੀਓ ਸੀ। ਓਕੇ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye.